ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਜਿਹੜੇ ਮੁਲਕ ਦੇ ਵਿੱਚ ਆਪਾਂ ਰਹਿੰਦੇ ਹਾਂ ਨਾ ਜੀ, ਇਹਨੂੰ ਭਾਰਤ ਕਿਹਾ ਜਾਂਦਾ। ਤੁਹਾਨੂੰ ਬਹੁਤ ਸਾਰੇ ਗਾਣੇ ਇੱਦਾਂ ਦੇ ਮਿਲਣਗੇ, ਤੁਹਾਨੂੰ ਬਹੁਤ ਚੀਜ਼ਾਂ ਇੱਥੇ ਇੱਦਾਂ ਦੀਆਂ ਮਿਲਣਗੀਆਂ, ਬਹੁਤ ਸਾਰੇ ਤਿਉਹਾਰ ਦਿਨ ਇੱਦਾਂ ਦੇ ਮਿਲਣਗੇ ਜਿੱਥੇ ਔਰਤਾਂ ਨੂੰ ਪੂਜਿਆ ਜਾਂਦਾ ਹੈ, ਔਰਤਾਂ ਨੂੰ ਦੇਵੀ ਕਹਿ ਕੇ ਵੀ ਪੂਜਿਆ ਜਾਂਦਾ ਹੈ। ਇੱਥੇ ਕੰਜਕਾਂ ਵੀ ਮਨਾਈਆਂ ਜਾਂਦੀਆਂ ਨੇ, ਛੋਟੀਆਂ-ਛੋਟੀਆਂ ਬੱਚੀਆਂ ਨੂੰ ਘਰਾਂ ਦੇ ਵਿੱਚ ਲੋਕ ਇਕੱਤਰ ਕਰਦੇ ਆ ਔਰ ਉੱਥੇ ਫਿਰ ਉਹਨਾਂ ਦੇ ਪੈਰੀਂ ਹੱਥ ਵੀ ਲਾਉਂਦੇ ਆ, ਉਹਨਾਂ ਨੂੰ ਭੋਜਨ ਖਵਾਉਂਦੇ ਆ ਤੇ ਹੋਰ ਬੜੇ ਤਰੀਕੇ ਦੇ ਨਾਲ ਉਹਨਾਂ ਦੀ ਆਓ ਭਗਤ ਕੀਤੀ ਜਾਂਦੀ ਹੈ ਤੇ ਬੜੀ ਸੇਵਾ ਕੀਤੀ ਜਾਂਦੀ ਹੈ। ਪਰ ਉਹਨਾਂ ਔਰਤਾਂ ਦੀ ਅਸਲ ਵਿੱਚ ਭਾਰਤ ਦੇ ਵਿੱਚ ਦੁਰਦਸ਼ਾ ਇੰਨੀ ਜ਼ਿਆਦਾ ਹੁੰਦੀ ਹੈ ਨਾ, ਕਈ ਵਾਰਾਂ ਤੁਸੀਂ ਪੁਰਾਤਨ ਗ੍ਰੰਥ ਪੜ੍ਹ ਲਓ, ਤੁਹਾਨੂੰ ਬਹੁਤ ਸਾਰੇ ਹਵਾਲੇ ਮਿਲਣਗੇ। ਤੁਸੀਂ ਪੁਰਾਤਨ ਇਤਿਹਾਸ ਜਾਂ ਮਿਥਿਹਾਸ ਪੜ੍ਹ ਕੇ ਵੇਖ ਲਓ, ਤੁਹਾਨੂੰ ਉੱਥੋਂ ਬਹੁਤ ਕੁਝ ਇੱਦਾਂ ਦਾ ਮਿਲੂਗਾ ਕਿ ਇਹ ਨਹੀਂ ਹੈਗਾ ਵੀ ਕੋਈ ਔਰਤ ਇੱਕ ਅੱਧੀ ਜਿਹੜੀ ਕੋਈ ਮਾੜਾ ਕਰਮ ਕਰਦੀ ਹੈ ਵੀ ਉਹਨੂੰ ਇੱਥੇ ਮਾੜਾ ਕਿਹਾ ਜਾਂਦਾ ਹੈ। ਇੱਥੇ ਤਾਂ ਔਰਤ ਜਾਤ ਨੂੰ ਹੀ, ਔਰਤ ਨੂੰ ਜਾਤ ਪੈਰ ਦੀ ਜੁੱਤੀ ਤੱਕ ਵੀ ਲਿਖਿਆ ਤੁਹਾਨੂੰ ਮਿਲੂਗਾ। ਪਰ ਜਦੋਂ ਆਪਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਹਾਂ ਨਾ, ਤਾਂ ਉੱਥੇ ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵੀਆ ਵਾਲਾ ਜਿਹੜਾ ਪੂਰਾ ਸ਼ਬਦ ਹੈਗਾ, ਅਖੀਰ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਆ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਜਿਹੜੀ ਔਰਤ ਰਾਜਿਆਂ ਮਹਾਰਾਜਿਆਂ ਨੂੰ ਜਨਮ ਦਿੰਦੀ ਹੈ ਉਹਨੂੰ ਭਾਈ ਮੰਦਾ ਕਿਉਂ ਆਖੀਏ, ਭਾਵ ਕਿ ਔਰਤ ਨੂੰ ਇੱਦਾਂ ਮੰਦਾ ਨਹੀਂ ਕਿਹਾ ਜਾ ਸਕਦਾ। ਹਾਂ, ਜੇ ਕੋਈ ਔਰਤ ਇੱਕ ਅੱਧੀ ਕੋਈ ਮਾੜਾ ਕਰਮ ਕਰਦੀ ਹੈ ਤਾਂ ਉਹਨੂੰ ਜ਼ਰੂਰ ਉਸ ਕਟਹਿਰੇ ਵਿੱਚ ਖਿਲਾਰਿਆ ਜਾ ਸਕਦਾ ਹੈ। ਪਰ ਖੈਰ, ਆਪਾਂ ਗੱਲਬਾਤ ਕਰਦੇ ਹਾਂ ਕਿ ਇੱਥੇ ਔਰਤ ਦੇ ਜੋ ਹਾਲਾਤ ਹੈਗੇ ਆ ਉਹ ਕਿੱਦਾਂ ਦੇ ਹੈਗੇ ਆ। ਅੱਜ ਵੀ ਤੁਹਾਨੂੰ ਇੱਦਾਂ ਦੀਆਂ ਘਟਨਾਵਾਂ ਸੁਣਨ ਪੜ੍ਹਨ ਨੂੰ ਮਿਲਣਗੀਆਂ ਜਿੱਥੇ ਔਰਤਾਂ ਨੂੰ ਇੰਨਾ ਜ਼ਿਆਦਾ ਜ਼ਲੀਲ ਕੀਤਾ ਜਾਂਦਾ ਕਿ ਰਹੇ ਰੱਬ ਦਾ ਨਾਂ, ਕੰਨਾਂ ਨੂੰ ਹੱਥ ਲੱਗ ਜਾਂਦੇ ਆ। ਮੈਂ ਤਾਜ਼ੀ ਘਟਨਾ ਜਿਹੜੀ ਆ ਬੀਤੇ ਦਿਨੀ ਵਾਪਰ ਕੇ ਹਟੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨ ਵਾਸਤੇ ਤੁਹਾਡੇ ਰੂਬਰੂ ਹੋਇਆ। ਘਟਨਾ ਛੱਬੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਹਰਿਆਣੇ ਦੇ ਰੋਹਤਕ ਦੇ ਵਿੱਚ ਵਾਪਰਦੀ ਹੈ ਜੀ। ਰੋਹਤਕ ਦੀ ਇੱਕ ਯੂਨੀਵਰਸਿਟੀ ਹੈ ਜੀ, ਜਿਹਦਾ ਨਾਮ ਹੈ MaharshiDayanandUniversity. ਉੱਥੇ ਇਹ ਘਟਨਾ ਵਾਪਰਦੀ ਹੈ। ਉੱਥੇ ਚਾਰ ਸਫਾਈ ਕਰਨ ਵਾਲੀਆਂ ਕਰਮਚਾਰੀ ਔਰਤਾਂ, ਉਹਨਾਂ ਵਿੱਚੋਂ ਇੱਕ ਔਰਤ ਇੱਦਾਂ ਦੀ ਹੈ ਜਿਹਨੇ ਗਿਆਰਾਂ ਵਰ੍ਹੇ ਉੱਥੇ ਇੱਕੋ ਹੀ ਜਗ੍ਹਾ ਦੇ ਉੱਪਰ ਕੰਮ ਕੀਤਾ ਹੋਇਆ। ਉਹਨਾਂ ਨੂੰ ਆਪਣੀ ਡਿਊਟੀ ਕਰਦਿਆਂ ਹੋਇਆਂ ਕੁਝ ਮਿੰਟ ਦੀ ਦੇਰੀ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹਨਾਂ ਦੀ ਬੜੀ ਹੀ ਜ਼ਿਆਦਾ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਉਹਨਾਂ ਔਰਤਾਂ ਨੇ ਦੱਸਿਆ ਕਿ ਉਹ ਬਿਮਾਰ ਹਨ। ਬਿਮਾਰ ਦਾ ਭਾਵ ਕਿ ਜਿੱਦਾਂ ਔਰਤਾਂ ਨੂੰ ਮਹੀਨੇ ਬਾਅਦ ਜਿਹੜੀ ਮਾਹਵਾਰੀ ਆਉਂਦੀ ਹੈ, ਉਹਦਾ ਜ਼ਿਕਰ ਕੀਤਾ ਉਹਨਾਂ ਨੇ ਕਿ ਜਿਹਦੇ ਕਰਕੇ ਸਾਨੂੰ ਥੋੜ੍ਹੀ ਜਿਹੀ ਸਰੀਰਕ ਸਮੱਸਿਆ ਹੈ, ਇਸ ਕਰਕੇ ਆਪਾਂ ਜਰਾ ਕੁ ਹੌਲੀ ਕੰਮ ਕਾਰ ਕਰ ਰਹੀਆਂ ਹਾਂ। ਪਰ ਜਿਹੜੇ ਸੁਪਰਵਾਈਜ਼ਰ ਸੀਗੇ, ਬੰਦੇ ਸੀਗੇ ਜੀ ਉਹ, ਉਹਨਾਂ ਵਿੱਚੋਂ ਇੱਕ ਦਾ ਨਾਮ ਵਿਨੋਦ ਕੁਮਾਰ ਵਿਨੋਦ ਹੁੱਡਾ ਔਰ ਦੂਸਰਾ ਹੈਗਾ ਵਿਤੇਂਦਰ ਕੁਮਾਰ। ਇਹਨਾਂ ਦੋਨਾਂ ਨੇ ਉਹਨਾਂ ਔਰਤਾਂ ਨੂੰ ਕਿਹਾ ਕਿ ਤੁਸੀਂ ਝੂਠ ਬੋਲਦੀਆਂ ਹੋ ਤੇ ਜੇ ਤੁਹਾਨੂੰ ਮਾਹਵਾਰੀ ਆਈ ਹੋਈ ਹੈ ਤਾਂ ਤੁਹਾਨੂੰ ਇਸ ਗੱਲ ਦਾ ਸਬੂਤ ਦੇਣਾ ਪਊਗਾ। ਉਹਨਾਂ ਔਰਤਾਂ ਨੂੰ ਕਿਹਾ ਗਿਆ ਕਿ ਤੁਸੀਂ ਆਪਣੇ ਕੱਪੜੇ ਉਤਾਰੋ ਔਰ ਉਹਨਾਂ ਨੂੰ ਆਪਣੇ ਕੱਪੜੇ ਤੱਕ ਵੀ ਉਤਾਰਨੇ ਪਏ ਆ। ਅਤੇ ਇੱਕ ਹੋਰ ਔਰਤ ਕਰਮਚਾਰੀ ਨੂੰ ਕਿਹਾ ਗਿਆ ਇਹਨਾਂ ਦੇ ਵੱਲੋਂ, ਸੁਪਰਵਾਈਜ਼ਰਾਂ ਵੱਲੋਂ, ਕਿ ਤੁਸੀਂ ਇਹਨਾਂ ਦੇ ਸੈਂਟਰੀ ਪੈਡ ਚੈੱਕ ਕਰੋ।
ਉਹਨਾਂ ਔਰਤਾਂ ਨੂੰ ਮਜਬੂਰਨ ਕੱਪੜੇ ਆਪਣੇ ਉਤਾਰਨੇ ਪਏ ਔਰ ਜਿਹੜੀ ਉਹ ਇੱਕ ਔਰਤ ਕਰਮਚਾਰੀ ਸੀ, ਉਹਨੇ ਇਹਨਾਂ ਸੁਪਰਵਾਈਜ਼ਰਾਂ ਦੇ ਕਹਿਣ ਦੇ ਉੱਪਰ ਉਹਨਾਂ ਦੇ ਸੈਨੀਟਰੀ ਪੈਡ ਚੈੱਕ ਕੀਤੇ ਆ। ਔਰ ਉਹ ਇੱਥੇ ਹੀ ਰੁਕੇ ਨਹੀਂ, ਉਹਨਾਂ ਨੇ ਇਸ ਤੋਂ ਇੱਕ ਸਟੈਪ ਹੋਰ ਅੱਗੇ ਜਾ ਕੇ ਸੁਪਰਵਾਈਜ਼ਰਾਂ ਨੇ ਜਿਹੜੇ ਸੈਨੀਟਰੀ ਪੈਡਾਂ ਨੂੰ ਖੂਨ ਦੇ ਦਾਗ ਲੱਗੇ ਸੀਗੇ ਨਾ ਜੀ, ਉਹਨਾਂ ਦਾਗਾਂ ਵਾਲੇ ਪੈਡਾਂ ਦੀਆਂ ਉਹਨਾਂ ਨੇ ਫੋਟੋਆਂ ਤੱਕ ਵੀ ਖਿੱਚ ਲਈਆਂ ਸਬੂਤ ਦੇ ਤੌਰ ਤੇ। ਇਹ ਸਾਰਾ ਕੁਝ ਯੂਨੀਵਰਸਿਟੀ ਦੇ ਸਪੋਰਟਸ ਕੰਪਲੈਕਸ ਦੇ ਵਿੱਚ ਵਾਪਰਿਆ, ਜਦੋਂ ਕਿ ਹਰਿਆਣਾ ਦੇ ਗਵਰਨਰ ਵਿਜ਼ਿਟ ਤੇ ਸੀਗੇ। ਔਰਤਾਂ ਨੇ ਜਦੋਂ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਵੀ ਸਾਡੇ ਨਾਲ ਆਹ ਦੇਖੋ ਕੀ ਵਾਪਰਨ ਡਿਆ ਹੈਗਾ, ਤਾਂ ਫਿਰ ਉੱਥੇ ਮੌਕੇ ਤੇ ਵਿਦਿਆਰਥੀ ਇਕੱਠੇ ਹੋ ਗਏ, ਫਿਰ ਮੌਕੇ ਤੇ ਪੁਲਿਸ ਵੀ ਪਹੁੰਚ ਗਈ ਤੇ ਬਹੁਤ ਹੀ ਜ਼ਿਆਦਾ ਉੱਥੇ ਹਫੜਾ ਦਫੜੀ ਵਾਲਾ ਮਾਹੌਲ ਬਣ ਗਿਆ। ਤੇ ਇਸ ਮਾਮਲੇ ਵਿੱਚ ਜਿਹੜੀ ਹੁਣ ਤਾਜ਼ਾ ਸਥਿਤੀ ਹੈਗੀ ਹੈ ਇਸ ਵੇਲੇ, ਉਹ ਇਹ ਹੈ ਕਿ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੇ ਤੁਰੰਤ ਕਾਰਵਾਈ ਕੀਤੀ ਔਰ ਜਿਹੜੇ ਦੋਨੋਂ ਹੀ ਸੁਪਰਵਾਈਜ਼ਰ ਹੈਗੇ ਆ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਰੋਹਤਕ ਛੱਡਣ ਤੋਂ ਰੋਕਿਆ ਵੀ ਗਿਆ ਹੈਗਾ ਕਿ ਤੁਸੀਂ ਰੋਹਤਕ ਛੱਡ ਕੇ ਜਾ ਨਹੀਂ ਸਕਦੇ ਜਿੰਨਾ ਚਿਰ ਤੁਹਾਡੇ ਖਿਲਾਫ ਜਾਂਚ ਪੜਤਾਲ ਪੂਰੀ ਨਹੀਂ ਹੋ ਜਾਂਦੀ। ਜਿਹੜੇ ਉਸ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਹੈਗੇ ਆ ਪ੍ਰੋਫੈਸਰ ਰਾਜਵੀਰ ਸਿੰਘ ਅਤੇ ਰਜਿਸਟਰਾਰ ਡਾਕਟਰ ਕ੍ਰਿਸ਼ਨਾ ਕਾਂਤ ਗੁਪਤਾ ਨੇ ਔਰਤਾਂ ਦੇ ਨਾਲ ਮੀਟਿੰਗ ਕੀਤੀ ਹੈ ਤੇ ਉਹਨਾਂ ਨੂੰ ਭਰੋਸਾ ਦਿੱਤਾ ਹੈ ਕਿ ਤੁਹਾਨੂੰ ਪੂਰਾ ਇਨਸਾਫ ਮਿਲੇਗਾ। ਇੱਕ ਉੱਚ ਪੱਧਰੀ ਕਮੇਟੀ ਵੀ ਬਣਾਈ ਗਈ ਹੈ ਜਿਹੜੀ ਕਿ ਮਾਮਲੇ ਦੀ ਪੂਰੀ ਡੂੰਘਾਈ ਦੇ ਨਾਲ ਜਾਂਚ ਪੜਤਾਲ ਕਰਦੀ ਪਈ ਹੈ। ਹਰਿਆਣਾ ਸਟੇਟ ਸਫਾਈ ਕਰਮਚਾਰੀ ਕਮਿਸ਼ਨ ਦੇ ਚੇਅਰਮੈਨ ਕ੍ਰਿਸ਼ਨ ਕੁਮਾਰ ਤੋਂ ਇਲਾਵਾ ਰੋਹਤਕ ਦੇ ਮੇਅਰ ਰਾਮ ਅਵਤਾਰ ਵਾਲਮੀਕੀ ਅਤੇ ਰਜਿਸਟਰਾਰ ਨੇ ਵੀ ਔਰਤਾਂ ਨੂੰ ਇਨਸਾਫ ਦਾ ਭਰੋਸਾ ਦਿੱਤਾ ਹੈ। ਇਸ ਤੋਂ ਇਲਾਵਾ ਹਰਿਆਣਾ ਵੂਮਨ ਕਮਿਸ਼ਨ ਨੇ ਸੋ ਮੋਟੋ ਨੋਟਿਸ ਲਿਆ ਤੇ ਰੋਹਤਕ ਦੇ ਐਸਪੀ ਨੂੰ ਪੱਤਰ ਲਿਖ ਕੇ ਵਿਸਥਾਰ ਸਹਿਤ ਰਿਪੋਰਟ ਵੀ ਮੰਗੀ ਹੈ। ਪੁਲਿਸ ਨੇ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਔਰ ਉਹਨਾਂ ਦੇ ਖਿਲਾਫ ਐਫ ਆਈ ਆਰ ਕੱਟੇ ਜਾਣ ਦੀ ਪੂਰੀ ਪੂਰੀ ਸੰਭਾਵਨਾ ਹੈਗੀ ਹੈ। ਵਿਦਿਆਰਥੀ ਸੰਸਥਾਵਾਂ ਜਿਵੇਂ ਡਾਕਟਰ ਅੰਬੇਦਕਰ ਮਿਸ਼ਨਰੀ ਵਿਦਿਆਰਥੀ ਐਸੋਸੀਏਸ਼ਨ ਨੇ ਵੀ ਇਸ ਘਟਨਾ ਦੀ ਨਿੰਦਿਆ ਕੀਤੀ ਹੈ ਤੇ ਪੂਰੀ ਸਖਤ ਕਾਰਵਾਈ ਕਰਨ ਦੀ ਉਹਨਾਂ ਨੇ ਵੀ ਮੰਗ ਕੀਤੀ ਹੈ। ਇਹ ਮੰਦਭਾਗੀ ਘਟਨਾ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋਈ, ਬਹੁਤ ਹੀ ਜ਼ਿਆਦਾ ਇਹਦੇ ਨਾਲ ਹਲਚਲ ਮਚ ਗਈ ਅਤੇ ਲੋਕ ਔਰਤਾਂ ਦੇ ਹੱਕਾਂ ਅਤੇ ਪ੍ਰਾਈਵੇਸੀ ਦੇ ਬਾਰੇ ਇਸ ਵੇਲੇ ਚਰਚਾ ਕਰਦੇ ਪਏ ਆ। ਬਹੁਤ ਸਾਰੀਆਂ ਰਿਪੋਰਟਾਂ ਦੇ ਵਿੱਚ ਇਹਨੂੰ ਔਰਤਾਂ ਦੇ ਵਿਰੁੱਧ ਅੱਤਿਆਚਾਰ ਵਜੋਂ ਵੀ ਦੱਸਿਆ ਜਾ ਰਿਹਾ। ਸੋ ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀਗੀ, ਉਹਦੇ ਬਾਰੇ ਥੋੜ੍ਹੀ ਜਿਹੀ ਗੱਲ ਜ਼ਰੂਰ ਕਰਨੀ ਚਾਹੂੰਗਾ ਕਿ ਜਿਹੜੇ ਮੁਲਕ ਦੇ ਵਿੱਚ ਆਪਾਂ ਰਹਿੰਦੇ ਹਾਂ, ਇੱਥੇ ਔਰਤਾਂ ਨੂੰ ਦੇਵੀਆਂ ਕਹਿ ਕੇ ਪੂਜਿਆ ਜਾਂਦਾ। ਇੱਥੇ ਤੇ ਜਿਹੜੀਆਂ ਨਦੀਆਂ ਵਗਦੀਆਂ ਨੇ ਪਾਣੀ ਵਾਲੀਆਂ, ਉਹਨਾਂ ਨੂੰ ਵੀ ਦੇਵੀ ਜਾਂ ਉਹਨਾਂ ਨੂੰ ਵੀ ਮਾਂ ਕਹਿ ਕੇ ਪੂਜਿਆ ਜਾਂਦਾ। ਹੁਣ ਮਾਂ ਵੀ ਇੱਕ ਔਰਤ ਹੈ, ਮਾਤਾ ਕਹਿ ਲਓ ਚਾਹੇ, ਉਹ ਵੀ ਇੱਕ ਔਰਤ ਦਾ ਪ੍ਰਤੀਕ ਹੈ। ਤੋ ਇੱਥੇ ਔਰਤਾਂ ਦੀ ਦੁਰਦਸ਼ਾ ਤੁਸੀਂ ਨਹਿਰਾਂ ਦੇ ਵਿੱਚ, ਨਦੀਆਂ ਦੇ ਰੂਪ ਦੇ ਵਿੱਚ ਵੀ ਦੇਖ ਸਕਦੇ ਹੋ, ਉੱਥੇ ਕਿਹੋ ਜਿਹੇ ਹਾਲਾਤ ਹੈਗੇ ਆ। ਉਹੀ ਨਦੀਆਂ ਜਿਹਨਾਂ ਨੂੰ ਮਾਤਾ ਕਹਿ ਕਹਿ ਕੇ ਪੂਜਿਆ ਜਾਂਦਾ ਹੈਗਾ, ਉਹਨਾਂ ਦੇ ਨਾਮ ਉਹਨਾਂ ਦੇ ਨਾਮ ਇੱਦਾਂ ਦੇ ਰੱਖੇ ਹੋਏ ਆ, ਗੰਗਾ ਮਈਆ, ਸੋ ਉਹਨਾਂ ਨਦੀਆਂ ਦੇ ਵਿੱਚ ਉਹੀ ਲੋਕ ਜਿਹੜੇ ਮਾਂ ਕਹਿ ਕੇ ਪੂਜਦੇ ਵੀ ਹੈ ਔਰ ਪੂਰੀ ਗੰਦਗੀ ਦੇ ਨਾਲ ਭਰਦੇ ਆ ਉਹਨਾਂ ਨਦੀਆਂ ਨੂੰ। ਉਹ ਨਦੀਆਂ ਸਾਫ਼ ਨਹੀਂ। ਤੁਸੀਂ ਵਿਦੇਸ਼ਾਂ ਦੀ ਧਰਤੀ 'ਤੇ ਚੱਲ ਜਾਓ, ਜਿੱਥੇ ਨਹਿਰਾਂ ਨੂੰ, ਨਦੀਆਂ ਨੂੰ ਮਾਤਾ ਕਹਿ ਕੇ ਪੂਜਿਆ ਤਾਂ ਨਹੀਂ ਜਾਂਦਾ ਹੈਗਾ, ਪਰ ਉੱਥੇ ਨਹਿਰਾਂ ਤੁਹਾਨੂੰ ਸਾਫ਼ ਸੁਥਰੀਆਂ ਮਿਲਣਗੀਆਂ। ਪਰ ਇੱਥੇ ਇੱਦਾਂ ਦਾ ਸਾਰਾ ਕੁਝ ਕਿਉਂ ਹੈਗਾ? ਉਹ ਨਹਿਰਾਂ ਦੀ ਗੱਲ ਹੈ, ਪਾਣੀ ਦੀ ਗੱਲ ਹੈ, ਆਪਾਂ ਇੱਥੇ ਮਨੁੱਖਾਂ ਦੀ ਗੱਲ ਕਰਦੇ ਹਾਂ, ਆਪਾਂ ਇੱਥੇ ਔਰਤਾਂ ਦੀ ਗੱਲ ਕਰਦੇ ਹਾਂ। ਬਹੁਤ ਸਾਰੇ ਸੱਜਣ ਇਹ ਕਹਿ ਸਕਦੇ ਆ, ਮੇਰੇ ਆਪਣੇ ਜ਼ਿਹਨ ਦੇ ਵਿੱਚ ਵੀ ਇਹ ਗੱਲ ਹੈਗੀ ਹੈ ਕਿ ਜਿਹੜੇ ਮੁਲਕ ਦੇ ਵਿੱਚ ਆਪਾਂ ਰਹਿੰਦੇ ਹਾਂ ਨਾ, ਇੱਥੇ ਕੇਵਲ ਔਰਤਾਂ ਦੇ ਪ੍ਰਤੀ ਆਹ ਸਾਰਾ ਕੁਝ ਨਹੀਂ ਹੈਗਾ। ਇੱਥੇ ਹਾਲਾਤ ਕਈ ਵਾਰ ਇੱਦਾਂ ਦੇ ਵੀ ਹੈਗੇ ਆ, ਅਸੀਂ ਜਿਹੋ ਜਿਹੇ ਮਾਹੌਲ ਦੇ ਵਿੱਚ ਰਹਿੰਦੇ ਹਾਂ, ਕਈ ਵਾਰ ਇੱਕ ਬੰਦਾ ਦੂਜੇ ਦੇ ਉੱਪਰ ਯਕੀਨ ਹੀ ਨਹੀਂ ਕਰਦਾ ਹੈਗਾ ਕਿ ਜੇ ਕੋਈ ਹੌਲੀ ਕੰਮ ਕਰ ਰਿਹਾ ਜਾਂ ਕਿਸੇ ਨੂੰ ਦੇਰੀ ਹੋ ਗਈ ਹੈ ਜਾਂ ਕਿਸੇ ਨੇ ਕੋਈ ਇੱਦਾਂ ਦਾ ਬਹਾਨਾ ਤਾਂ ਨਹੀਂ ਲਾਤਾ ਹੈਗਾ। ਹੋ ਸਕਦਾ ਅਗਲੇ ਨੂੰ ਯਕੀਨ ਨਾ ਹੋਵੇ, ਹੋ ਸਕਦਾ ਉਹਨਾਂ ਸੁਪਰਵਾਈਜ਼ਰਾਂ ਨੂੰ ਇਹ ਲੱਗਦਾ ਹੋਵੇ ਕਿ ਇਹ ਝੂਠ ਬੋਲਦੀਆਂ ਨੇ, ਕਿਉਂਕਿ ਸਾਡੇ ਇੱਥੇ ਇੱਦਾਂ ਦਾ ਬਹੁਤ ਕੁਛ ਚੱਲਦਾ ਵੀ ਹੈਗਾ। ਇਹ ਮੈਂ ਗੱਲ ਇਸ ਕਰਕੇ ਕੀਤੀ ਹੈ ਕਿਉਂਕਿ ਹੋ ਸਕਦਾ ਥੱਲੇ ਸੁਣਨ ਵਾਲੇ ਸੱਜਣ ਕਈ ਉਹ ਕਮੈਂਟ ਕਰਨ ਕਿ ਹੋ ਸਕਦਾ ਵੀ ਉਹ ਝੂਠ ਬੋਲਦੀਆਂ ਹੋਣ, ਇੱਦਾਂ ਵੀ ਹੋ ਸਕਦਾ ਹੈਗਾ। ਇੱਥੇ ਆਪਾਂ ਐਵੇਂ ਦਾ ਮਾਹੌਲ ਹੀ ਨਹੀਂ ਬਣਾ ਪਾਏ ਹੈਗੇ। ਇਸ ਮੁਲਕ ਦੇ ਵਿੱਚ ਤਾਂ ਬਹੁਤ ਸਾਰੇ ਸੱਜਣ ਉਦਾਹਰਣ ਦੇ ਸਕਦੇ ਹੈ। ਮੈਂ ਵੀ ਗੱਲ ਕਰ ਲੈਂਦਾ, ਮੈਨੂੰ ਯਾਦ ਹੈ, ਤੁਹਾਨੂੰ ਵੀ ਚੇਤੇ ਹੋਊਗਾ, ਆਪਾਂ ਰਮਾਇਣ ਮਹਾਭਾਰਤ ਦੇਖਦੇ ਰਹੇ ਹਾਂ ਟੈਲੀਵਿਜ਼ਨ ਦੇ ਉੱਪਰ। ਛੋਟੇ ਛੋਟੇ ਹੁੰਦੇ ਸੀ, ਮੈਨੂੰ ਯਾਦ ਆ, ਤੁਹਾਡੇ ਵਿੱਚੋਂ ਕਈਆਂ ਨੂੰ ਚੇਤੇ ਹੋਊਗਾ, ਉਦੋਂ ਟੈਲੀਵਿਜ਼ਨ ਦੇ ਉੱਪਰ ਵੀ ਚੱਲਦੀ ਹੁੰਦੀ ਸੀਗੀ। ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਜਿਹੜੇ ਭਗਵਾਨ ਕਹਿੰਦੇ ਨੇ ਰਾਮਚੰਦਰ ਜੀ ਨੂੰ, ਜਦੋਂ ਬਨਵਾਸ ਹੁੰਦਾ ਤੇ ਸੀਤਾ ਮਾਤਾ ਜੀ ਨੂੰ ਕਹਿੰਦੇ ਜਦੋਂ ਸਾਹਮਣੇ ਆਉਂਦੇ ਹੈਗਾ, ਜਦੋਂ ਉਹਨਾਂ ਦਾ ਮੇਲ ਮਿਲਾਪ ਹੁੰਦਾ ਹੈਗਾ, ਤੇ ਉਸ ਤੋਂ ਬਾਅਦ ਫਿਰ ਇਹ ਕਿਸੇ ਇੱਕ ਦੇ ਕਹਿਣ ਦੇ ਉੱਪਰ ਉਹਨਾਂ ਦੀ ਅਗਨੀ ਪ੍ਰੀਖਿਆ ਲਈ ਜਾਂਦੀ ਹੈ। ਔਰਤ ਦੀ ਮੈਂ ਗੱਲ ਕਰਨ ਰਿਹਾ, ਇੱਥੇ ਔਰਤ ਨੂੰ ਅੱਗ ਦੇ ਵਿੱਚੋਂ ਦੀ ਲੰਘਣ ਦੇ ਲਈ ਕਿਹਾ ਜਾਂਦਾ। ਸੋ ਇੱਥੇ ਇੱਦਾਂ ਦੇ ਹਾਲਾਤ ਹੈਗੇ ਆ। ਮਰਦ ਵੀ ਤਾਂ ਔਰਤ ਤੋਂ ਦੂਰ ਰਿਹਾ, ਫਿਰ ਮਰਦ ਨੂੰ ਪ੍ਰੀਖਿਆ ਕਿਉਂ ਨਹੀਂ ਦੇਣੀ ਪੈਂਦੀ? ਪਵਿੱਤਰ ਹੋਣ ਦੀ ਜਿਹੜੀ ਪ੍ਰੀਖਿਆ ਆ, ਉਹ ਮਰਦ ਨੂੰ ਕਿਉਂ ਨਹੀਂ ਦੇਣੀ ਪੈਂਦੀ? ਉਹ ਪ੍ਰੀਖਿਆ ਔਰਤ ਨੂੰ ਹੀ ਕਿਉਂ ਦੇਣੀ ਪੈਂਦੀ ਆ? ਸੋ ਉਹ ਜਿਹੜੇ ਸਾਡੇ ਭਗਵਾਨ ਜਿਹਨਾਂ ਨੂੰ ਇੱਥੇ ਲੋਕ ਕਹਿ ਕੇ ਪੂਜਦੇ ਹੈਗੇ ਆ, ਜੇ ਉੱਥੇ ਹੀ ਆ ਸਾਰਾ ਕੁਝ ਲਿਖਿਆ ਪਿਆ ਮਿਲਦਾ ਹੈਗਾ ਉਹਨਾਂ ਗ੍ਰੰਥਾਂ ਦੇ ਵਿੱਚ, ਤਾਂ ਫਿਰ ਆਹ ਜਿਹੜੇ ਸੁਪਰਵਾਈਜ਼ਰ ਹੈਗੇ ਆ, ਉਸ ਮੁਕਾਬਲੇ ਤਾਂ ਆਹ ਗੱਲ ਜਿਹੜੀ ਆ ਬਹੁਤ ਛੋਟੀ ਹੈਗੀ ਆ। ਬਹੁਤ ਸਾਰੇ ਸੱਜਣ ਇੱਦਾਂ ਸੋਚ ਸਕਦੇ ਆ। ਖੈਰ, ਆ ਜਾ ਕੇ ਜੋ ਵੀ ਹੈ, ਮੈਂ ਸ਼ੁਰੂ ਦੇ ਵਿੱਚ ਗੱਲ ਕੀਤੀ ਸੀ gurbani ਦੀ, ਬਈ ਗੁਰੂ ਸਾਹਿਬ ਜੀ ਨੇ ਔਰਤ ਨੂੰ ਬਰਾਬਰ ਦਾ ਦਰਜਾ ਦਿੱਤਾ। ਗੁਰੂ ਸਾਹਿਬ ਜੀ ਨੇ ਔਰਤ ਨੂੰ ਸਗੋਂ ਉੱਚਾ ਹੀ ਦਰਜਾ ਦਿੱਤਾ ਹੈਗਾ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਰਾਜਾਨ ਦਾ ਭਾਵ ਹੁੰਦਾ ਰਾਜੇ ਮਹਾਰਾਜੇ। ਰਾਜੇ ਮਹਾਰਾਜੇ ਕੌਣ ਹੋਏ ਭਲਾ? ਉਹ ਪੁਰਖ ਹੋਏ, ਪੁਰਸ਼, ਉਹ ਬੰਦੇ ਹੋਏ, ਆਦਮੀ। ਸੋ ਕਹਿਣ ਦਾ ਭਾਵ ਇਹ ਹੈ ਕਿ ਔਰਤ ਦਾ ਦਰਜਾ ਤਾਂ ਫਿਰ ਆਪੇ ਉੱਪਰ ਹੋ ਗਿਆ, ਭਈ ਔਰਤ ਨੇ ਬੰਦੇ ਨੂੰ ਜਨਮ ਦਿੱਤਾ, ਹੋ ਗਿਆ ਨਾ ਔਰਤ ਦਾ ਦਰਜਾ ਉੱਚਾ। ਸੋ ਗੁਰੂ ਸਾਹਿਬ ਜੀ ਨੇ ਔਰਤ ਨੂੰ ਤੇ ਇਸ ਤਰੀਕੇ ਦੇ ਨਾਲ ਵਡਿਆਇਆ ਹੈ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨੇ ਵੀ ਸੱਜਣ ਮੇਰੀ ਗੱਲਬਾਤ ਨੂੰ ਸੁਣ ਰਹੇ ਨੇ, ਆਓ ਆਪਾਂ gurbani ਤੋਂ ਥੋੜ੍ਹੀ ਥੋੜ੍ਹੀ ਪ੍ਰੇਰਣਾ ਲਈਏ। gurbani ਕੇਵਲ ਸਿੱਖਾਂ ਵਾਸਤੇ ਨਹੀਂ ਹੈ, ਇਹ gurbani ਸਭੇ ਸਾਂਝੀਵਾਲ ਸਦਾਇਨ ਤੂੰ ਕਿਸੈ ਨਾ ਦਿਸੈ ਬਾਹਰਾ ਜੀਉ। ਇਹ gurbani ਸਾਰਿਆਂ ਦੇ ਵਾਸਤੇ ਹੈ, ਉਪਦੇਸ਼ ਚੌਂ ਵਰਨਾਂ ਕੋ ਸਾਂਝਾ ਹੈ ਇਹ। ਸੋ ਆਪਾਂ ਉਮੀਦ ਕਰਦੇ ਹਾਂ ਕਿ ਆਪਾਂ ਸਾਰੇ ਜਾਣੇ ਜ਼ਰੂਰ gurbani ਦੇ ਥੋੜ੍ਹਾ ਥੋੜ੍ਹਾ ਲਾਗੇ ਹੋਵਾਂਗੇ, ਥੋੜ੍ਹਾ ਥੋੜ੍ਹਾ gurbani ਨੂੰ ਪੜ੍ਹਨ ਅਤੇ ਉਸ ਤੋਂ ਬਾਅਦ ਉਹਨੂੰ ਸਮਝਣ ਅਤੇ ਸਮਝਣ ਤੋਂ ਬਾਅਦ ਫਿਰ ਉਹਦੇ ਉੱਪਰ ਅਮਲ ਕਰਨ ਦੀ ਮਾੜੀ ਮਾੜੀ ਕੋਸ਼ਿਸ਼ ਕਰਕੇ ਦੇਖੀਏ ਅਸੀਂ ਆਪ, ਉਸ ਤੋਂ ਬਾਅਦ ਸਾਡਾ ਆਸਾ ਪਾਸਾ, ਫਿਰ ਦੂਰ ਦੁਰਾਡੇ ਵਾਲਾ ਜਿਹੜਾ ਘੇਰਾ ਹੈਗਾ ਉਹ ਵੀ ਹੌਲੀ ਹੌਲੀ ਕਰਕੇ ਠੀਕ ਹੋਣਾ ਸ਼ੁਰੂ ਹੋ ਜਾਊਗਾ। ਸਾਡੀ ਅੰਤਰ ਆਤਮਾ ਵੀ ਜ਼ਰੂਰ ਸ਼ੁੱਧ ਹੋਣ ਲੱਗ ਪਊਗੀ। ਸੋ ਆਹ ਜੀ ਸਾਰੀ ਗੱਲਬਾਤ, ਇਹ ਸੀ ਸਾਰੀ ਖਬਰ ਜਿਹੜੀ ਸਾਂਝੀ ਕਰਨ ਵਾਸਤੇ ਮੈਂ ਤੁਹਾਡੇ ਰੂਬਰੂ ਹੋਇਆ ਸੀਗਾ। ਅਸਲ ਵਿੱਚ ਖਬਰ ਮੈਂ ਪੜ੍ਹ ਲਈ ਸੀਗੀ, ਪਰਸੋਂ ਵੀ ਪੜ੍ਹੀ ਸੀਗੀ ਮੈਂ, ਪਰ ਮੇਰੇ ਜ਼ਿਹਨ ਵਿੱਚ ਸੀਗਾ ਵੀ ਚਲੋ ਕੋਈ ਬਹੁਤ ਵੱਡੀ ਗੱਲ ਨਹੀਂ ਹੈ, ਇੱਦਾਂ ਦੀਆਂ ਤਾਂ ਘਟਨਾਵਾਂ ਇੱਥੇ ਆਮ ਹੀ ਵਾਪਰਦੀਆਂ ਰਹਿੰਦੀਆਂ ਨੇ, ਸਾਡੇ ਵਾਸਤੇ ਇਹ ਆਮ ਹੀ ਗੱਲਾਂ ਹੈਗੀਆਂ ਨੇ। ਤੁਹਾਡੇ ਵਾਸਤੇ ਵੀ ਬਹੁਤ ਸਾਰੇ ਸੱਜਣ ਜਿਹੜੇ ਇੱਥੇ ਰਹਿੰਦੇ ਹੈਗੇ ਆ, ਇਹ ਤੋਂ ਵੀ ਕਿਤੇ ਸਿਰੇ ਦੀਆਂ ਘਟਨਾਵਾਂ ਇੱਥੇ ਵਾਪਰ ਜਾਂਦੀਆਂ ਨੇ, ਆਮ ਹੀ ਲੱਗਦੀਆਂ ਨੇ। ਪਰ ਮੇਰੇ ਜ਼ਿਹਨ ਵਿੱਚ ਸੀਗਾ ਕਿ ਮੈਂ gurbani ਦੀ ਨਾਲ ਗੱਲਬਾਤ ਕਰਕੇ ਜ਼ਰੂਰ ਤੁਹਾਡੇ ਰੂਬਰੂ ਕੁਝ ਮਿੰਟਾਂ ਦੇ ਲਈ ਹੋਵਾਂ, ਇਸ ਕਰਕੇ ਮੈਂ ਆਪ ਜੀ ਦੇ ਰੂਬਰੂ ਹੋਇਆ ਸੀਗਾ। ਉਮੀਦ ਕਰਦਾ ਕਿ ਤੁਹਾਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਕਹੀ ਹੋਈ ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਹੈ, ਉਹ ਜ਼ਰੂਰ ਪਸੰਦ ਆਈ ਹੋਊਗੀ। ਜਿਨ੍ਹਾਂ ਨੇ ਸਾਡਾ ਆਹ ਵਾਲਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਕਿ ਜ਼ਰੂਰ ਕਰ ਲਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਤੁਸੀਂ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।